ਸਤਿ ਸ਼੍ਰੀ ਅਕਾਲ ਜੀ। ਹਾਂਜੀ, ਹੋਰ ਸਾਰੇ ਕਿੱਦਾਂ? ਸਭ ਠੀਕ ਠਾਕ? ਠੰਡ ਬਹੁਤ ਜ਼ਿਆਦਾ ਹੋ ਗਈ ਹੈ ਨਾ, ਤੇ ਹੁਣ ਮੈਂ ਅੱਜ ਲੇਟ ਉੱਠੀ ਹਾਂ। ਮੈਨੂੰ ਲੱਗਦਾ ਹੁਣ 8 ਵੱਜ ਗਏ ਹੈ ਨਾ, ਤੇ ਉਸ ਤੋਂ ਬਾਅਦ ਹਲੇ ਮੇਰਾ ਸਾਰਾ ਕੰਮ ਪਿਆ, ਸਫਾਈਆਂ ਕਰਨੀਆਂ ਮੈਂ ਤੇ ਖਾਣਾ ਵੀ ਬਣਾਉਣਾ। ਫਿਰ ਮੈਂ ਫਟਾਫਟ ਜਾਊਂਗੀ ਕਿਉਂਕਿ ਆਫਰਾਂ ਲਾ ਰੱਖੀਆਂ ਦਸੰਬਰ ਕਰਕੇ ਸਲੂਨ 'ਤੇ ਹੈ ਨਾ, ਕਾਫੀ ਆਫਰਸ ਮੇਰੀਆਂ ਚੱਲ ਰਹੀਆਂ। ਤੇ ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦੀ ਸੀ ਤੁਹਾਨੂੰ ਸਾਰਿਆਂ ਨੂੰ ਹੈ ਨਾ, ਵੀ ਮੇਰੇ ਕੋਲ ਨਾ ਕਈ ਵਾਰੀ ਐਵੇਂ ਦੀਆਂ ਲੇਡੀਜ਼ ਆਉਂਦੀਆਂ ਤੇ ਵਿਚਾਰੀਆਂ ਨਾ ਸੰਗਦੀਆਂ, ਗੱਲ ਹੀ ਨਹੀਂ ਕਰਦੀਆਂ, ਵੀ ਉਹ ਐਵੇਂ ਕਹਿੰਦੀਆਂ ਹੁੰਦੀਆਂ ਕਿ ਅਸੀਂ ਜਿਵੇਂ ਅਨਪੜ੍ਹ ਹਾਂ, ਪੜ੍ਹੇ ਹੋਏ ਨਹੀਂ ਹੈਗੇ, ਤਾਂ ਅਸੀਂ ਸਲੂਨ ਦਾ ਕੰਮ ਸਿੱਖ ਸਕਦੇ ਹਾਂ। ਤਾਂ ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦੀ ਹਾਂ, ਕਿਉਂਕਿ ਅੱਜ ਤੱਕ ਮੈਨੂੰ ਇੱਥੇ 14 ਸਾਲ ਹੋ ਗਏ, ਤਾਂ ਮੈਂ ਬਹੁਤ ਸਾਰੀਆਂ ਅਨਪੜ੍ਹ ਕੁੜੀਆਂ ਨੂੰ ਵੀ ਕੰਮ ਸਿਖਾਇਆ ਹੈ ਨਾ। ਤੇ ਤੁਸੀਂ ਆਰਾਮ ਨਾਲ ਤੁਸੀਂ ਮੇਰੇ ਕੋਲ ਆ ਕੇ ਜੁਆਇਨ ਕਰ ਸਕਦੇ ਹੋ ਆਪਦਾ ਇਹ ਕੋਰਸ। ਤੇ ਮੈਂ ਤੁਹਾਨੂੰ ਪ੍ਰੋਡਕਟ ਦੇ ਉੱਪਰ ਜਿਹੜੇ ਕਲਰ ਨਹੀਂ ਲੱਗੇ ਹੁੰਦੇ, ਜਿਵੇਂ ਆਹ ਕਲਰ ਹੈ, ਜਿਵੇਂ ਹੁਣ 20 ਵੋਲੀਅਮ ਡਿਵੈਲਪਰ ਹੈ ਤਾਂ ਉਹਦਾ ਰੈੱਡ ਕਲਰ ਹੈ, ਤਾਂ ਮੈਂ ਤੁਹਾਨੂੰ ਕਲਰ ਵਗੈਰਾ ਦੱਸ ਕੇ ਵੀ ਮੈਟ੍ਰਿਕਸ ਦਾ ਕੋਰਸ ਕਰਵਾ ਸਕਦੀ ਹਾਂ। ਸਿਰਫ 15,000 ਦੇ ਵਿੱਚ ਮੇਰੀ ਟ੍ਰੇਨਿੰਗ ਚੱਲ ਰਹੀ ਹੈ, ਤੇ ਜੇ ਕਿਸੇ ਨੇ ਵੀ ਜੁਆਇਨ ਕਰਨਾ ਤਾਂ ਕਰ ਸਕਦੇ ਹੋ ਹੈ ਨਾ। ਵੀ ਜੇ ਕਿਸੇ ਕੋਲ ਟਾਈਮ ਘੱਟ ਹੈ ਤਾਂ ਮੈਂ 6 ਮਹੀਨਿਆਂ 'ਚ ਵੀ ਕਰਵਾ ਦੂੰਗੀ। ਜੇ ਤੁਹਾਡੇ ਕੋਲ ਟਾਈਮ ਹੈਗਾ ਵਧੀਆ ਤਾਂ ਇੱਕ ਸਾਲ ਲਗਾ ਲਓ ਤੁਸੀਂ ਮੇਰੇ ਕੋਲੇ, ਤਾਂ ਤੁਹਾਡਾ ਵਧੀਆ ਬਿਜ਼ਨਸ ਸੈੱਟ ਹੋ ਜਾਏਗਾ ਹੈ ਨਾ। ਕਿਉਂਕਿ ਦੇਖੋ, ਇੱਕ ਲੇਡੀਜ਼ ਲਈ ਇਹ ਕੰਮ ਬਹੁਤ ਵਧੀਆ ਹੈ, ਮੈਨੂੰ ਲੱਗਦਾ ਹੈ ਨਾ, ਬਹੁਤ ਵਧੀਆ ਹੈ। ਕਿਉਂਕਿ ਦੇਖੋ, ਮੈਂ ਵੀ ਪੂਰਾ ਘਰ ਦਾ ਕੰਮ ਕਰਕੇ ਹੈ ਨਾ ਫਿਰ ਮੈਂ ਸਲੂਨ 'ਤੇ ਆਉਂਦੀ ਹਾਂ। ਵੀ ਐਵੇਂ ਨਹੀਂ ਹੈਗਾ ਆਪਣੇ ਬੱਚੇ ਰੁਲਦੇ ਫਿਰਦੇ ਆ ਜਾਂ ਹੈ ਨਾ ਆਪਾਂ ਆਪਦਾ ਘਰ ਨਹੀਂ ਦੇਖ ਰਹੇ। ਤਾਂ ਬਾਕੀ ਲੇਡੀਜ਼ ਲਈ ਬੈਸਟ ਕੰਮ ਆ, ਅੰਦਰ ਅੰਦਰ ਬੈਠ ਕੇ ਤੁਸੀਂ ਕੰਮ ਕਰਨਾ ਹੁੰਦਾ, ਕੋਈ ਤੁਸੀਂ ਬਾਹਰ ਨਹੀਂ ਜਾਣਾ। ਕਿਉਂਕਿ ਮੇਰੇ ਕੋਲ ਪੁਲਿਸ ਵਾਲੇ, ਸਾਰੇ ਮਹਿਕਮਿਆਂ ਦੇ ਹੈ ਨਾ ਲੋਕ ਆਉਂਦੇ ਆ, ਤਾਂ ਗਰਮੀਆਂ ਦੇ ਵਿੱਚ ਬਹੁਤ ਔਖਾ ਹੁੰਦਾ, ਤੇ ਅਸੀਂ ਅੰਦਰ ਏਸੀ 'ਚ ਬੈਠੇ ਹੁੰਦੇ ਹਾਂ ਵਧੀਆ ਆਪਣਾ, ਨਾਲੇ ਕੰਮ ਕਰਦੇ ਰਹਿੰਦੇ ਹਾਂ।
ਉਹਨੇ ਡਰਾਮੇ ਜੇ ਤੂੰ ਕੈਮਰੇ ਤੇ ਕਰੇਗਾ ਮੋਟੋ ਨਹੀਂ। ਚਲ ਆ ਜਾ। ਉਹਨੇ ਡਰਾਮੇ ਚ ਕੈਮਰੇ ਤੇ ਕਰੇ ਨਾ ਮੋਟੋ।
ਮੈਂ ਨਹੀਂ ਜਾਂਦੀ। ਬੇਲਾ।
ਓਏ ਮੰਮਾ।
ਬੇਲਾ।
ਤੂੰ ਪਰਾਂ ਨੂੰ ਜਾਈ, ਪਰਾਂ ਨੂੰ ਜਾਈ। ਓਏ ਮੰਮਾ ਕਿੱਧਰ ਗਈ ਮੰਮਾ?
Bye bye.
ਓਏ ਮੰਮਾ ਕਿੱਧਰ ਗਈ?
Bye bye.
ਓਏ ਮੰਮਾ, ਪਰਾਂ ਨੂੰ ਜਾਈ, ਪਰਾਂ ਨੂੰ ਜਾਈ। ਓਏ ਮੰਮਾ ਗਈ। ਓਏ ਮਾਂ ਗਈ ਮੰਮਾ ਆ। ਅੱਛਾ ਨਹੀਂ ਗਈ, ਗਈ ਉਹ ਗਈ, ਨਹੀਂ ਗਈ, ਨਹੀਂ ਗਈ।
ਭਾਈ ਸੀ ਕਿਵੇਂ ਨਾ?
ਡਰਾ ਕੇ ਭੱਜ ਗਈ ਨਾ ਕੌਣ।
ਹਾਂ।
ਕਹਿੰਦਾ ਮੁੰਡਾ, ਕਹਿੰਦਾ ਤੂੰ ਆਪਦੀ ਮੁੱਛਾਂ ਵਟਾ ਲੈ, ਕਹਿੰਦੀ ਤੂੰ ਵੀਡੀਓ ਬਣਾਉਂਦੀ ਹੈ ਨਾ, ਤੂੰ ਵੀ ਕਰਾ ਲੈ, ਨਹੀਂ ਤਾਂ ਤੇਰੇ ਵੀ ਕਮੈਂਟ ਆ ਜਾਊਗਾ। ਮੈਂ ਤਾਂ ਕਰਾ ਵੀ ਨਹੀਂ ਰਹੀ ਸੀ, ਇਹ ਨਾ ਜ਼ਬਰਦਸਤੀ ਢਾਹ ਕੇ ਕਰਾਇਆ ਮੇਰੇ।
ਸਹੀ ਦੀਦੀ, ਬੇਇੱਜ਼ਤੀ ਹੁੰਦੀ ਮੇਰੀ ਹੁੰਦੀ ਵੀ ਇਹਦੀ ਸਹੇਲੀ ਹੈ।
ਉਦੋਂ ਵੀ ਔਖਾ ਹੋ ਗਿਆ ਤੇਰਾ ਤਾਂ ਮੁੱਛਾਂ ਕਰਾ ਕੇ, ਹੁਣ ਤੂੰ ਫੜੀ ਫਿਰਦੀ ਆ।
ਮੇਰੇ ਤੋਂ ਤਾਂ ਹਾਂ, ਇਹਨੇ ਪੂਰਾ ਤੇਜ਼ ਤੇਜ਼।
ਹੁਣ ਤੂੰ ਮੁੱਛਾਂ ਹੀ ਫੜੀ ਫਿਰਦੀ ਆ।
ਇਹ ਤਾਂ ਐ ਲੱਗੀ ਹੂੰ ਹੂੰ ਪੂਰੀ ਕਸਰ ਕੱਢੂਗੀ ਇਹਦੇ ਤੇ ਅੱਜ।
ਹੁਣ ਉਹਨੂੰ ਕਹਿੰਦੀ ਲੈ ਕਰੀਮ ਲਾ ਲੈ ਹੈ। ਦੱਸ।
ਹਾਂ, ਐਲੋਵੇਰਾ ਜੈਲ ਆ ਰਹੀ ਹੈ, ਦੇਖੋ।
ਕੀ ਹੈ ਯਾਰ ਤੈਨੂੰ?
ਨਹੀਂ, ਉਹ ਮੁੰਡੇ ਨੇ ਪਤਾ ਕਿੰਨੀ ਬੇਇੱਜ਼ਤੀ ਕੀਤੀ ਸੀ, ਤੇਰੀ ਵੀ ਕੋਈ ਕਰ ਦੂੰਗਾ। ਤਾਂ ਹੀ ਮੈਂ ਕਿਹਾ ਚੱਲ ਕਰ ਦਿੰਨੇ ਤੇਰੇ ਆਪਾਂ ਲਿਪ।
ਮੇਰਾ ਤਾਂ ਦੇਖੋ ਸਾਰਾ ਮੂੰਹ ਨੰਗਾ ਕਰਤਾ ਇਹਨੇ, ਮੇਰੀ ਮੁੱਛਾਂ ਕਟਾ।
ਤੂੰ ਵੱਟ ਦੇਣੇ ਸੀ ਮੁੱਛਾਂ ਨੂੰ।
ਘਰੇ ਵੀ ਇੰਨਾ ਕੰਮ ਕਰਕੇ ਆਈ ਹਾਂ। ਸਤਿ ਸ਼੍ਰੀ ਅਕਾਲ ਜੀ, ਹੋਰ ਸਾਰੇ ਕਿੱਦਾਂ, ਸਭ ਠੀਕ ਠਾਕ? ਹਾਂਜੀ, ਪਹਿਲਾਂ ਮੈਂ ਘਰੇ ਮਰ ਮਰ ਕੇ ਆਈ ਹਾਂ, ਹੁਣ ਮੈਂ ਇੱਥੇ ਆ ਕੇ ਦੁਬਾਰਾ ਮਰਨ ਜਾ ਰਹੀ ਹਾਂ। ਦੇਖ ਆਹ ਖਲਾਰਾ। ਹੁਣ ਤੋਂ ਅਸੀਂ ਇੱਥੇ ਝਾੜੂ ਪੋਚਾ ਵੀ ਆਪ ਕਰਿਆ ਕਰਾਂਗੇ, ਸਾਰਾ ਕੰਮ ਆਪ ਕਰਿਆ ਕਰਾਂਗੇ, ਕਿਉਂਕਿ ਜਿੰਮ ਜੁਮ ਜਾਣ ਦਾ ਟਾਈਮ ਨਹੀਂ ਹੈਗਾ, ਤਾਂ ਇੱਥੇ ਹੀ ਅਸੀਂ ਫਿੱਟ ਹੋ ਕੇ ਦਿਖਾਵਾਂਗੇ ਤੁਹਾਨੂੰ, ਨਾਲੇ ਆਪਦੇ ਪੈਸੇ ਬਚਾਵਾਂਗੇ। ਨਾਲੇ ਆ ਜਿਹੜੀ ਮੋਟੋ ਖੜੀ ਆ, ਇਹਨੂੰ ਪਤਲੇ ਹੋਣ ਦੀ ਮੇਰੇ ਨਾਲੋਂ ਵੀ ਵੱਧ ਲੋੜ ਆ। ਦੇਖੋ, ਇਹ ਪਤਲੀ ਲੱਗ ਰਹੀ ਆ, ਹਾਏ ਰੱਬਾ। ਨਹੀਂ ਭਈ, ਇੰਨੀ ਪਤਲੀ ਨਹੀਂ ਹੈਗੀ ਇਹ, ਇਹ ਤਾਂ ਧੋਖਾ ਆ। ਕੀ ਹੋ ਗਿਆ?
ਪਤਲੀ ਹੋ ਗਈ ਮੈਂ।
ਸਹੀ ਤਰ੍ਹਾਂ ਖੜ।
ਨਹੀਂ।
ਢਿੱਡ ਬਾਹਰ ਕੱਢ ਕੇ ਖੜ। ਹਾਏ ਰੱਬਾ, ਆਹ ਕੀ ਹੋ ਗਿਆ? ਕੈਮਰਾ ਵੀ, ਕੈਮਰੇ 'ਚ ਪਤਾ ਨਹੀਂ ਕੀ ਚੀਜ਼ ਆ, ਹਨਾ? ਸਹੀ ਗੱਲ ਹੈ, ਇਹ ਜਮਾਂ ਵੀ ਓਰੀਜਨਲ ਨਹੀਂ ਦਿਖਾਉਂਦਾ ਕੁਝ ਵੀ।
ਟੌਪ ਵੀ ਮੇਰੇ।
ਆ ਦੇਖ, ਮੇਰੇ ਕਦੇ ਲਿਪਸਟਿਕ ਡਾਰਕ ਹੋ ਜਾਂਦੀ, ਕਦੇ ਲਾਈਟ ਹੋ ਜਾਂਦੀ ਹੈ। ਇਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਸਾਰੇ ਬਾਹਰ ਝਾੜੂ ਵੀ ਕੱਢਤਾ, ਪੌੜੀਆਂ ਵੀ ਸਾਫ਼ ਕਰ ਆਈ ਆ। ਹੁਣ ਆਈਆਂ ਮਹਾਰਾਣੀਆਂ।
ਦੀਦੀ ਝਾੜੂ ਲੈ ਕੇ ਖੜੀ, ਸਾਨੂੰ ਲੱਗਿਆ ਕੁੱਟੂਗੀ ਅੱਜ।
ਹੋਰ ਆਵੇ ਹੁਣ ਇਹ ਲੱਗੀਆਂ ਵੀਆਂ। ਮੈਂ ਤੁਹਾਨੂੰ ਧੁੱਪੇ ਦਿਖਾਵਾਂ ਕੀ ਕੰਮ ਕੀ ਹੁੰਦਾ। ਕੋਈ ਕੰਮ ਨਹੀਂ। ਇਸ ਤੋਂ ਬਾਅਦ ਜੇ ਤਾਂ ਕਸਟਮਰ ਆ ਗਿਆ ਤਾਂ ਅਸੀਂ ਕੰਮ ਕਰਨ ਲੱਗ ਜਾਂਗੇ, ਜੇ ਜਿਵੇਂ ਨਹੀਂ ਆਇਆ ਤਾਂ ਉਸ ਤੋਂ ਬਾਅਦ ਅਸੀਂ ਵਿਹਲੇ ਹੀ ਆ, ਤਾਂ ਅਸੀਂ ਆਪਦਾ ਕੰਮ ਕਰ ਸਕਦੇ ਆ। ਹਾਲੇ ਫੜ ਕਲਿੱਪ ਸਾਂਭਦੇ, ਹਨਾ ਬਈ? ਤੁਹਾਨੂੰ ਧੁੱਪ ਦੇ ਦਰਸ਼ਨ ਕਰਾਵਾਂ। ਸਾਡੇ ਤੇ ਇੱਥੇ ਵਧੀਆ ਧੁੱਪ ਵੀ ਆਉਂਦੀ ਹੈ। ਜਿੰਨੀ ਮਰਜ਼ੀ ਧੁੱਪ ਸੇਕੋ।
ਤੇਰੇ ਬਾਲ ਕੀ ਪਿਆ ਸੀ ਤੁਹਾਡੇ ਬਾਲ ਨੂੰ?
ਇਹ ਕੰਮ ਕੀ ਆ ਡੋਗੀ ਨੇ।
ਹੈਲੋ ਜੀ, ਹੁਣ ਅਸੀਂ ਸਤਿ ਸ਼੍ਰੀ ਅਕਾਲ ਨਹੀਂ ਕਰਾਂਗੇ ਕਿਉਂਕਿ ਅਸੀਂ ਘਰ ਜਾ ਰਹੇ ਹਾਂ। ਸ਼ਾਮ ਦੇ 6 ਵੱਜ ਚੁੱਕੇ ਆ। ਅਸੀਂ ਆਪਣਾ ਪਾਰਲਰ ਕਲੋਜ਼ ਕਰ ਰਹੇ ਹਾਂ ਤੇ ਹੁਣ ਅਸੀਂ ਜਾ ਰਹੇ ਹਾਂ। ਵਧੀਆ ਰਹੀਓ ਤੁਸੀਂ, ਮਿਲਦੇ ਹਾਂ ਕੱਲ ਦੇ ਬਲੌਗ 'ਚ। ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਕਮੈਂਟ ਕਰਨਾ ਬਿਲਕੁਲ ਨਾ ਭੁੱਲਿਓ। ਬਾਏ। ਚਲੋ ਚੱਕੋ ਝੋਲਾ। ਬਾਏ ਜੀ, ਸਾਡਾ ਝੋਲਾ ਚੱਕ ਕੇ ਅਸੀਂ ਜਾਂਦੇ ਹਾਂ। ਬਾਏ।
ਵਾਪਸ ਨਾ ਆਇਓ।
ਠੀਕ ਹੈ, ਬਾਏ ਬਾਏ।